ਹਾਂਜੀ ਸਿੱਧੂ ਸਾਹਿਬ,
ਆਓ ਜੀ, ਆਓ ਜੀ ਵਿਰਕ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਠਾਕ ਜੀ?
ਬਸ ਚੜ੍ਹਦੀ ਕਲਾ, ਕਿਰਪਾ।
ਹੋਰ ਸੁਣਾਓ, ਕੀ ਹਾਲ?
ਕੀ ਵੇਖੀ ਜਾਂਦੇ ਹੋ?
ਵੇਖਣਾ ਕੀ ਹੈ ਵਿਰਕ ਸਾਹਿਬ, ਮੈਂ ਇੱਕ ਗੱਲ ਤੇ ਬੜਾ ਹੈਰਾਨ ਆ ਵੀ ਦੇਖੋ, ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਆ, ਇਹਨਾਂ ਦੇ ਦੌਰਾਨ ਇੱਕ ਵਿਅਕਤੀ ਦਿਨ ਪਰ ਰਾਤ ਇੱਕ ਕਰਕੇ, ਘਰੋਂ ਵੱਧ ਖਰਚਾ ਕਰਕੇ ਉਹਨਾਂ ਦੀ ਸੇਵਾ ਵਿੱਚ ਜੁਟਿਆ, ਪਰ ਲੋਕੀ ਚਿੱਕੜ ਸੁੱਟਣੋਂ ਨਹੀਂ ਹਟਦੇ।
ਕਿਹਦੀ ਗੱਲ ਕਰਦੇ ਹੋ? ਸਰਦਾਰ ਸੁਖਬੀਰ ਸਿੰਘ ਬਾਦਲ ਦੀ?
ਮੈਂ ਹਾਂਜੀ ਹਾਂਜੀ ਬਾਦਲ ਸਾਹਿਬ ਦੀ ਗੱਲ ਕਰ ਰਿਹਾ ਜੀ।
ਇੱਕ ਗੱਲ ਯਾਦ ਰੱਖਿਓ, ਉਸ ਇਨਸਾਨ ਨੇ ਆਪਣੇ ਵਰਕਰਾਂ ਨੂੰ, ਆਪਣੇ ਲੀਡਰਸ਼ਿਪ ਨੂੰ ਇੱਕ ਗੱਲ ਜ਼ਰੂਰ ਸਮਝਾਈ ਹੈ।
ਬਿਲਕੁਲ
ਉਹ ਕਹਿੰਦੇ ਵੀ ਜਿਹੜਾ ਕੰਮ ਕਰਨਾ ਹੈ ਨਾ, ਜੋ ਤੁਸੀਂ ਦਿਮਾਗ 'ਚ ਸੇਵਾ ਭਾਵਨਾ ਸੋਚ ਲਈ ਕਿ ਅਸੀਂ ਲੋਕਾਂ ਨੂੰ ਸਮਰਪਿਤ ਆਹ ਕੰਮ ਕਰਨਾ ਹੈ, ਉਹ ਕੰਮ ਦਾ ਤੁਸੀਂ ਨਿਸ਼ਚਾ ਲੈ ਕੇ ਚੱਲਣਾ।
ਜੀ, ਜੀ ਜੀ, ਜੀ,
ਤੁਸੀਂ ਕਦੇ ਵੀ ਕੁੱਤਿਆਂ ਦੇ ਭੌਂਕਿਆਂ ਕਾਫਲੇ ਨਹੀਂ ਰੁਕਦੇ।
ਕਾਫਲੇ ਨਹੀਂ ਰੋਕ
ਬਸ ਇਹ ਗੱਲ ਯਾਦ ਰੱਖਣੀ ਹੈ ਕਿ ਜੇ ਹੁਣ ਕੋਈ ਕੁੱਤਾ ਭੌਂਕ ਕੇ ਆਖੇ ਮੈਂ ਹਾਥੀ ਦਾ ਪੈਰ ਮੂੰਹ 'ਚ ਪਾਲਾਂ, ਪਾਲੇਗਾ?
ਨਹੀਂ ਪਾ ਸਕਦੇ, ਉਹਦਾ ਗਲਤ ਵਹਿਮੀ ਹੈ ਨਾ ਜੀ।
ਗਲਤਫਹਿਮੀ ਨਾ ਉਹਨੂੰ ਵੀ ਮੈਂ ਖਰੇ ਚੂੰ ਚੂੰ ਕਰਕੇ ਜਿਵੇਂ ਕਰ ਲਾਂਗਾ।
ਜੀ
ਸੋ ਜਿਹੜੀਆਂ ਇਹ ਕਤੀੜਾਂ ਬੋਲਦੀਆਂ ਪਈਆਂ ਨੇ, ਜਿਹੜੇ ਉਹਦੇ ਤੇ ਐਲੀਗੇਸ਼ਨ ਲਾ ਰਹੇ ਨੇ, ਇਹ ਨਿੱਕੇ ਨਿੱਕੇ ਕਤੂਰੀਆਂ ਨੇ,
ਜੀ, ਜੀ, ਕੋਈ ਸ਼ੱਕ ਵਾਲੀ ਗੱਲ ਬਿਲਕੁਲ।
ਹਨਾ ਜੀ। ਉਹਦਾ ਜਿਗਰਾ ਹਾਥੀ ਜਿੱਡਾ ਹੈ,
ਬਾਕੀ ਦਾ ਕੋਈ ਸ਼ੱਕ
ਉਹਦੀ ਸੋਚ ਬਹੁਤ ਲੰਮੀ ਹੈ, ਉਹਦੀ ਸੋਚ ਬਹੁਤ ਵੱਡੀ। ਉਹਨੇ ਕਿਸੇ ਪੱਤਰਕਾਰ ਨੇ ਕਿਹਾ ਸੀ ਨਾ ਵੀ ਉਹ ਤੁਹਾਡੇ ਦੇ ਜਿਹੜੀ ਗੱਲ ਉਹ ਬੱਸ ਵਾਲੀ ਚੱਲੀ, ਤੇ ਉਹ ਕਹਿੰਦਾ ਵੀ ਇਹ ਜਿਹੜੇ ਭੌਂਕਣ ਵਾਲੇ ਆ ਨਾ, ਇਹ ਅਜੇ ਆਪਣੇ ਤੋਂ ਵੀਹ ਸਾਲ ਪਿੱਛੇ ਸੋਚਦੇ ਪਏ ਆ।
ਹੂੰ ਪਿੱਛੇ ਸੋਚਦੇ ਪਏ ਆ, ਬਿਲਕੁਲ
ਤੇ ਇਹ ਗੱਲ ਉਹਨਾਂ ਦੀ ਬਿਲਕੁਲ ਸਹੀ ਹੈ। ਇਹ ਜਿਹੜੀਆਂ ਕਤੀੜਾਂ ਅੱਜ ਕੋਈ ਇਲਜ਼ਾਮ ਕਿਸੇ ਤਰੀਕੇ ਦਾ ਲਾਈ ਜਾਵੇ, ਕਿਸੇ ਤਰੀਕੇ ਦਾ ਲਾਈ ਜਾਵੇ, ਉਹਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਰੱਜਿਆ ਪੁੱਜਿਆ ਸਰਦਾਰ ਬੰਦਾ, ਉਦੋਂ ਵੀ ਰੱਜਿਆ ਸੀ ਜਦੋਂ ਦੇਸ਼ ਨਹੀਂ ਸੀ ਆਜ਼ਾਦ ਹੋਇਆ ਉਹਨਾਂ ਦਾ ਖਾਨਦਾਨ, ਤੇ ਅੱਜ ਵੀ ਉਹ ਰੱਜੇ ਪੁੱਜੇ ਸਰਦਾਰ ਨੇ।
ਜੀ, ਜੀ, ਬਿਲਕੁਲ ਬਿਲਕੁਲ।
ਉਹਨਾਂ ਦੇ ਕੋਈ ਇਲਜ਼ਾਮ ਲਾਉਣਾ ਵੀ ਇਹ ਐਵੇਂ ਕਰਦੇ ਉਵੇਂ ਕਰਦੇ ਆ, ਇਹ ਤਾਂ ਚੰਦ ਤੇ ਥੁੱਕਣ ਦੀ ਬਰਾਬਰ ਹੈ।
ਥੁੱਕਣ ਸਹੀ
ਆ ਦੂਜੇ ਨੰਬਰ ਤੇ ਆ ਜਿਹੜੀ ਸਭ ਤੋਂ ਵੱਡੀ ਇੱਕ ਜਿਹਨੂੰ ਕੌਮ ਨੇ ਏਡਾ ਵੱਡਾ ਮਾਣ ਤੇ ਸਨਮਾਨ ਬਖਸ਼ਿਆ, ਆ ਗਿਆਨੀ ਹਰਪ੍ਰੀਤ ਸਿੰਘ ਵਰਗੇ, ਹਨਾ, ਜਿਨ੍ਹਾਂ ਦੀ ਕੋਈ ਮੈਂ ਸਮਝਣਾ ਵੀ ਜਰਾ ਜਿੰਨੀ ਵੀ ਔਕਾਤ ਨਹੀਂ ਸੀ ਪੰਥ ਦੇ ਵਿੱਚ ਆਉਣ ਤੋਂ ਪਹਿਲਾਂ।
ਜੀ, ਜੀ, ਉਹ ਦੇਣ ਹੀ ਨਹੀਂ ਹੈਗੀ ਜੀ।
ਹਾਂਜੀ, ਉਹ ਲੋਕ ਵੀ ਅੱਜ ਕਿਵੇਂ ਖਚਰੇ ਹਾਸੇ ਹੱਸ ਕੇ ਤੇ ਕਿਹਨਾਂ ਦੇ ਇਸ਼ਾਰੇ ਦੇ ਉੱਤੇ ਹੀ ਕਰਕੇ ਬੋਲਦੇ ਆ ਤੇ ਗੱਲ ਕਰਦੇ ਪਏ ਵੀ ਕਹਿੰਦੇ ਸੁਖਬੀਰ ਸਿੰਘ ਬਾਦਲ ਨੇ ਬਾਣੀ ਵੇਚਤੀ।
ਜੀ। ਨਾ
ਪਹਿਲੀ ਗੱਲ ਤੇ ਇਹ ਵੀ ਮੈਨੂੰ ਇਹ ਚੀਜ਼ ਦੱਸੋ, ਕਿਹਦੀ ਐਡੀ ਵੱਡੀ ਇਸ ਦੇ ਦੁਨੀਆ 'ਚ ਔਕਾਤ ਹੈ ਵੀ ਉਹ ਗੁਰੂ ਦੀ ਬਾਣੀ ਖਰੀਦ ਲਵੇ, ਤੇ ਕਿਹਦੀ ਐਡੀ ਵੱਡੀ ਔਕਾਤ ਹੈ ਵੀ ਉਹ ਗੁਰੂ ਦੀ ਬਾਣੀ ਵੇਚ ਦੇਵੇ?
ਗੁਰੂ ਦੀ ਖਰੀਦ ਲਵੇ ਜੀ, ਜਿਹੜਾ ਵੇਚ ਲਵੇ ਜੀ, ਬਿਲਕੁਲ ਬਿਲਕੁਲ ਸਹੀ।
ਹਾਂ, ਇਹ ਗੱਲ ਜ਼ਰੂਰ ਹੈ, ਇਸ ਲੁੱਚੇ ਹਾਸੇ ਹੱਸਣ ਵਾਲੇ ਨੂੰ ਤੇ ਬੜੇ ਸ਼ਾਤਰ ਦਿਮਾਗ ਬੰਦੇ ਨੂੰ ਬੰਦਾ ਪੁੱਛਿਆ ਜਾਵੇ ਕਿ ਜੇ ਗੁਰੂ ਦੀ ਬਾਣੀ ਦਾ ਨਾਂ ਲੈ ਕੇ ਤੇ ਜੇ ਅੱਜ ਪੰਥ ਨੂੰ ਤੂੰ ਵੇਚਣ ਦਾ ਸੌਦਾ ਕੀਤਾ, ਤੇ ਉਹ ਤੂੰ ਕੀਤਾ, ਕਿਸੇ ਹੋਰ ਨੇ ਨਹੀਂ ਕੀਤਾ।
ਹੋਰ ਨੇ ਨਹੀਂ ਕੀਤਾ ਜੀ, ਬਿਲਕੁਲ
ਗੁਰੂ ਦੀ ਬਾਣੀ ਦਾ ਓਟ ਆਸਰਾ ਲੈ ਕੇ ਸਭ ਤੋਂ ਵੱਧ ਕਮਾਈ ਤੂੰ ਕੀਤੀ ਹੈ।
ਕੋਈ ਸ਼ੱਕ
ਆਪਣੇ ਸਿਆਸੀ ਜੀਵਨ ਨੂੰ ਲਿਆਉਣ ਵਾਸਤੇ ਆਉਣ ਤੇਰਾ ਇਹਦੀ ਪਤਾ ਕੀ ਗੱਲ ਹੈ ਜੀ, ਇਹ ਸੋਚੀ ਬੈਠਾ ਹੈ ਭਗਵੰਤ ਮਾਨ ਤਰ੍ਹਾਂ ਕਿ ਉਹ ਸਰਕਾਰ ਆਉਣ ਤੋਂ ਪਹਿਲਾਂ ਹਰ ਗੱਲ ਬਾਦਲਾਂ ਤੇ ਮੜ੍ਹ ਦਿੰਦਾ ਹੁੰਦਾ ਸੀ, ਬਾਦਲ ਐਂ ਕਰਕੇ, ਬਾਦਲ ਇੰਜ ਕਰਕੇ, ਬਾਦਲ ਉਂਝ ਕਰਕੇ।
ਜੀ। ਜੀ ਜੀ ਜੀ
ਲੋਕਾਂ ਨੂੰ ਹੁਣ ਹੌਲੀ ਹੌਲੀ ਸਮਝ ਆ ਗਈ ਵੀ ਯਾਰ ਇਹ ਤਾਂ ਸਵਾ ਹੀ ਕੂੜ ਪ੍ਰਚਾਰ ਸੀ।
ਬਿਲਕੁਲ।
ਇਹ ਵੀ ਸੋਚਦਾ ਪਿਆ ਵੀ ਸ਼ਾਇਦ ਕਿਤੇ ਮੇਰੀ ਗੱਲ ਵੀ ਬਣ ਜੇ ਕਿ ਭਗਵੰਤ ਮਾਨ ਤਰ੍ਹਾਂ, ਜਿਵੇਂ ਭਗਵੰਤ ਮਾਨ ਬਾਦਲਾਂ ਨੂੰ ਭੰਡ ਭੰਡ ਕੇ ਅੱਗੇ।
ਭੰਡ ਕੇ
ਪਰ ਹੁਣ ਲੋਕਾਂ ਨੂੰ ਪਤਾ ਲੱਗ ਚੁੱਕਾ ਤੇ ਤੇਰੀ ਔਕਾਤ ਦਾ ਵੀ ਲੋਕਾਂ ਨੂੰ ਪਤਾ ਲੱਗ ਚੁੱਕਾ।
ਜੀ
ਉਹ ਕਿੱਥੇ ਪੰਥ ਨੇ ਏਡੇ ਵੱਡੇ ਤਾਜ ਬਖਸ਼ੇ, ਕਿੱਡੀ ਵੱਡੀ ਸਟੇਜ ਤੇ ਬਿਠਾਇਆ, ਦੋ ਤਖਤ ਸਾਹਿਬਾਨਾਂ ਦੀ ਮਤਲਬ ਜਥੇਦਾਰ ਸਾਹਿਬਾਨ ਤੇ ਕੌਮ ਦੀ ਅਗਵਾਈ।
ਕੌਮ ਦੀ ਜੀ, ਬੜੀ ਵੱਡੀ ਗੱਲ ਹੈ
ਉਹ ਕਿੱਥੇ ਕਿੱਥੇ ਉਹ ਨਿੱਕਾ ਜਿਹਾ ਟੁੱਚਲ ਟੋਲਾ ਹਨਾ ਜੀ, ਜਿਨ੍ਹਾਂ ਨੂੰ ਆਪ ਹੀ ਤੂੰ ਕਹਿੰਦਾ ਇਹ ਨਕਾਰੀ ਲੀਡਰਸ਼ਿਪ, ਤੇ ਉਹਨਾਂ ਦੇ ਅੱਗੇ ਆਗੂ ਬਣ ਕੇ ਤੇ ਉਹਨਾਂ ਦੇ ਮਗਰ ਮਗਰ ਉਹਨਾਂ ਨੂੰ ਤੋਰੀ ਫਿਰਦਾ।
ਜੀ ਨਕਾਰੀ।
ਤੇ ਗੱਲ ਚਿੱਕੜ ਸੁੱਟਣਾ ਪਿਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ। ਹਾਂਜੀ, ਇਸ ਕਰਕੇ ਜਿਹੜੇ ਚੂੰ ਚੂੰ ਕਰਨ ਵਾਲੇ ਆ ਨਾ, ਇਹਨਾਂ ਦੇ ਨਾਲ ਕਾਫਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਕਰੀ ਜਾਣ ਤੂੰ
ਵਿਰਕ ਸਾਹਿਬ, ਮੈਨੂੰ ਤਾਂ ਲੱਗਦਾ ਵੀ ਜੇ ਸ਼ੇਖ ਚਿੱਲੀ ਵਾਲੇ ਆ, ਜਿਹੜਾ ਕਹਿੰਦਾ ਜਿਵੇਂ ਤੁਸੀਂ ਭਗਵੰਤ ਮਾਨ ਦਾ ਨਾਮ ਲਿਆ, ਉਹ ਸ਼ੇਖ ਚਿੱਲੀ ਵਾਲੇ ਸੁਪਨੇ ਕਰਕੇ ਉਹਦੇ ਸੱਚ ਹੋ ਗਏ, ਪਰ ਇਹ ਵੀ ਸ਼ੇਖ ਚਿੱਲੀ ਵਾਲੇ ਸੁਪਨੇ ਲੈਂਦਾ, ਇਹਦੇ ਸੱਚ ਨਹੀਂ ਹੋਣੇ
ਹੋ ਗਏ। ਉਹ ਗੱਲ ਇਹ ਆ ਜੀ, ਲੋਕਾਂ ਨੂੰ ਸਮਝ ਆ ਗਈ। ਹੁਣ ਪੰਜਾਬ ਦੇ ਲੋਕ ਸਮਝ ਚੁੱਕੇ ਆ ਕਿ ਇਹ ਜਿਹੜੇ ਲੋਕ ਨੇ ਨਾ ਚੰਦ ਕੱਲ ਦੇ ਪ੍ਰਾਹੁਣੇ ਬਣ ਕੇ ਆ ਗਏ ਸਿਰਫ ਪੰਜਾਬ ਨੂੰ ਲੁੱਟਣ ਵਾਸਤੇ, ਪੰਜਾਬ ਨੂੰ ਕੁੱਟਣ ਵਾਸਤੇ।
ਜੀ।
ਤੇ ਇਹ ਇਸ਼ਾਰੇ ਕਿਹਦਿਆਂ ਦੇ ਆ ਰਹੇ ਆ?
ਬਿਲਕੁਲ।
ਹਾਂਜੀ, ਇਹਦੇ ਮਗਰ ਕੌਣ ਹੈ ਇਹ ਸਾਰਾ ਕੁਝ ਲੋਕਾਂ ਨੂੰ ਪਤਾ, ਲੋਕ ਸਮਝ ਚੁੱਕੇ ਆ।
ਲੋਕਾਂ ਲੋਕੀ ਸਮਝ ਚੁੱਕੇ ਆ, ਬਿਲਕੁਲ ਪਤਾ ਜੀ
ਫਿਰ ਦੂਜੇ ਨੰਬਰ ਤੇ ਇਸੇ ਗੁਰੂ ਬਾਣੀ ਦਾ ਆ ਤੈਨੂੰ ਐਡਾ ਵੱਡਾ ਮਹਾਤਮ ਮਿਲਿਆ ਕਿ ਤੂੰ ਵੱਖ-ਵੱਖ ਧਾਰਮਿਕ ਸਟੇਜਾਂ ਤੇ ਬਹਿੰਦਾ ਰਿਹਾ ਤੇ ਦੱਸ ਦੇ ਫਿਰ ਇਹਦਾ ਸਿੱਖੀ ਦਾ ਪ੍ਰਚਾਰ ਕਿਹਨੇ ਕਰਨਾ ਸੀ?
ਜੀ
ਕੀਤਾ? ਗੁਰਬਾਣੀ ਤਾਂ ਤੂੰ ਖੁਦ ਵੇਚ ਗਿਆ।
ਜੀ
ਹਾਂਜੀ, ਹੁਣ ਤੇਰੇ ਜਿਹੜੇ ਪਰਦੇ ਸਾਰੇ ਫਰੋਲਦੇ ਪਏ ਨੇ, ਕਿੰਨੇ ਡਾਲਰ ਆਏ, ਕਿੱਥੋਂ ਆਏ, ਕਿਵੇਂ ਆਏ, ਕਿੰਨੇ ਇੱਥੋਂ ਲਿਫਾਫੇ ਮਿਲਦੇ ਰਹੇ। ਉਹ ਤੂੰ ਦੱਸ, ਬਾਣੀ ਤੂੰ ਨਹੀਂ ਵੇਚੀ ਤੇ ਕਿੰਨੇ ਵੇਚੀ ਆ?
ਕੀ ਨੇ ਜੀ।
ਬਾਣੀ ਵੇਚਣ ਵਾਲਾ ਤੂੰ ਖੁਦ ਹੈ ਤੇ ਟੀਚਰਾਂ ਤੂੰ ਦੂਜਿਆਂ ਨੂੰ ਕਰਦਾ ਪਿਆ।
ਵਿਰਕ ਸਾਹਿਬ, ਜਦੋਂ ਇਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸੀ, ਉਦੋਂ ਇਹਨਾਂ ਨੇ ਜਥੇਦਾਰ ਵਾਲੀ ਵਾਲਾ ਰੁਤਬਾ ਕੋਈ ਨਿਭਾਇਆ ਹੀ ਨਹੀਂ, ਬਿਨਾਂ ਲਿਫਾਫੇ ਤੇ ਬਿਨਾਂ ਇਹਨਾਂ ਨੇ ਦੂਜਾ ਕੰਮ ਕਰ ਤੋਂ ਕੋਈ ਕੰਮ ਨਹੀਂ ਕੀਤਾ ਇਹਨੇ
ਮੈਂ ਕਹਿੰਦਾ ਜੀ ਇੱਕ ਵੀ ਕਿਤੇ ਇੱਕ ਵੀ ਇੱਕ ਵੀ ਕਿਤੇ ਦੱਸ ਦੇ ਵੀ ਮੈਂ ਦੋ ਤਖਤ ਸਾਹਿਬਾਨ ਦਾ ਜਥੇਦਾਰ ਸੀ ਤੇ ਮੈਂ ਇੰਨੇ ਪਤਿਤ ਸਿੱਖਾਂ ਨੂੰ ਸਿੱਖ ਬਣਾਇਆ, ਗੁਰਸਿੱਖ ਬਣਾਇਆ।
ਜੀ। ਜੀ। ਬਿਲਕੁਲ
ਦੱਸ ਦਵੇ ਕੋਈ ਖੋਲ ਕੇ ਰਿਕਾਰਡ ਤਾਂ ਕੱਢੇ, ਮੈਂ ਇੰਨਿਆਂ ਨੂੰ ਅੰਮ੍ਰਿਤਪਾਨ ਕਰਵਾਇਆ।
ਬਿਲਕੁਲ
ਜਦੋਂ ਉਦੋਂ ਵੀ ਉਦੋਂ ਵੀ ਆਹ ਛੇਕ ਚਿੱਲੀਆਂ ਵਾਲਾ ਹਾਸਾ ਹੀ ਕਰਕੇ ਮਤਲਬ ਜੇ ਕੋਈ ਸੰਗਤ ਨੇ ਜਾਣਾ ਕਰਨਾ, ਪਿਆਰ ਸਤਿਕਾਰ ਨਾਲ ਉਹਨਾਂ ਨੇ ਗੱਲ ਸੁਣਾਉਣੀ ਤੇ ਇਹਦਾ ਅੱਗੋਂ ਜਵਾਬ ਪਤਾ ਕੀ ਹੁੰਦਾ ਸੀ?
ਜੀ।
ਉਹ ਚੱਲ ਇਹ ਫੋਟੋ ਕਰਾਉਣ ਆਏ ਆ, ਕਰਵਾ ਕੇ ਚਲੇ ਜਾਣਾ ਇਹਨਾਂ ਨੇ ਬਸ।
ਵਿਰਕ ਸਾਹਿਬ, ਇਹ ਤਾਂ ਲੋਕਾਂ ਦੀ ਜੇਬ ਵੱਲ ਤੇ ਹੱਥ ਵੱਲ ਵੇਂਹਦਾ ਹੁੰਦਾ ਸੀ ਵੀ ਕੀ ਕੱਢ ਕੇ ਕੋਈ ਦੋ ਜਿਹੋ ਜਿਹਾ ਦਿੰਦਾ ਸੀ ਉਹੋ ਜਿਹੀ ਜੱਫੀ ਪਾ ਲੈਂਦਾ ਸੀ।
ਬਿਲਕੁਲ ਉਹ ਜੱਫੀ ਪਾਪਾ
ਇਹਨੇ ਗੁਰਬਾਣੀ, ਅਸਲ 'ਚ ਗੁਰਬਾਣੀ ਇਹਨੇ ਵਿੱਚ ਹੀ ਹੈ
ਇਹਨੇ ਵਿੱਚ ਹੀ ਹੈ ਬਸ। ਇੱਕ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲਾਂ ਦੇ ਹੁੰਦੇ ਵੀ ਹਾਥੀਆਂ ਦੇ ਕਾਫਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਚੂੰ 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 ਜਿਵੇਂ ਮਰਜ਼ੀ ਕਰਦੇ ਰਹਿਣ। ਤੁਹਾਡਾ ਦ੍ਰਿੜ ਨਿਸ਼ਚੈ ਹੋਣਾ ਚਾਹੀਦਾ, ਤੁਹਾਡੇ ਦਿਲ ਦੇ ਵਿੱਚ ਤਾਂਘ ਹੋਣੀ ਚਾਹੀਦੀ ਵੀ ਆਹ ਨਿਸ਼ਚਾ ਪੂਰਾ ਕਰਨਾ ਤੇ ਕਰਨਾ।
ਨਿਸ਼ਚਾ
ਤੁਸੀਂ ਸੇਵਾ ਹੀ ਲੱਗੇ ਹੋ, ਤੁਹਾਡੀ ਭਾਵਨਾ ਸੱਚੀ ਸੁੱਚੀ ਹੋਣੀ ਚਾਹੀਦੀ ਸੇਵਾ ਕਰਨ ਦੀ। ਕੋਈ ਭੌਂਕੀ ਜਾਂਦਾ, ਭੌਂਕੀ ਜਾਣਦੇ।
ਵਿਰਕ ਸਾਹਿਬ, ਇੱਕ ਗੱਲ ਮੈਂ ਛੋਟੀ ਜਿਹੀ ਕਰਨਾ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਹੌਸਲਾ ਮੈਂ ਇੱਕ ਦੇਖਿਆ ਵੀ ਜਦੋਂ ਕਿਸੇ ਪ੍ਰਤੀ ਬੋਲਦੇ, ਉਹ ਛੱਡ ਯਾਰ, ਇਹਨਾਂ ਦੀ ਨਹੀਂ ਗੱਲ ਕਰਨੀ, ਵੀ ਇਹਨਾਂ ਦੀ ਮੈਂ ਮੂੰਹ ਤੇ ਵੀ ਨਾਂ ਲਿਆਉਣਾ ਨਹੀਂ ਚਾਹੁੰਦਾ ਇਹਨਾਂ ਦਾ ਨਾ ਲਈ।
ਉਹ ਤਾਂ ਹੀ ਕਹਿੰਦੇ ਆ ਨਾ ਜੀ, ਉਹ ਗੱਲ ਕਹਿੰਦਾ ਵੀ ਯਾਰ ਕਿਉਂ ਵੀ ਕਿਉਂ ਅਸੀਂ ਨਾਂ ਲਈਏ ਇਹਨਾਂ ਦਾ, ਕਿਉਂ ਐਵੇਂ ਗੱਲ ਕਰੀਏ, ਹਨਾ?
ਜੀ
ਵੀ ਇਹ ਤਾਂ ਲੋਕਾਂ ਦਾ ਕੰਮ ਹੀ ਇਹ ਆ ਵੀ ਹੱਥੋਂ ਦਾ ਕੁਝ ਦੇਣਾ ਨਹੀਂ, ਗੱਲ ਕਰਨੀ ਕੋਈ ਨਹੀਂ, ਸੇਵਾ ਭਾਵਨਾ ਮਨ 'ਚ ਹੈ ਕੋਈ ਨਹੀਂ, ਗੱਲ ਤਾਂ ਸਿਰਫ ਡਰਾਮੇ ਆ।
ਜੀ ਜੀ ਡਰਾਮੇ ਡਰਾਮੇ
ਹਾਂਜੀ, ਤੇ ਛੱਡੋ ਖੜਾ ਇਹਨਾਂ ਦਾ ਨਾਂ ਕੋਈ ਲੈਣਾ ਜਿਹੜਾ ਤੁਸੀਂ ਜਿਹੜੇ ਨਿਸ਼ਚੇ ਨੂੰ ਲੈ ਕੇ ਚੱਲੇ, ਤੁਸੀਂ ਸੇਵਾ ਨੂੰ ਲੈ ਕੇ ਚੱਲੇ ਹੋ, ਸੇਵਾ ਕਰੋ।
ਜੀ, ਸਹੀ ਗੱਲ ਹੈ ਵੀਰ, ਧੰਨਵਾਦ।
ਹਾਂ, ਹੋਰ ਚੜ੍ਹਦੀ ਕਲਾ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹ ਬਾਈ।